Bathinda ਜ਼ਿਲ੍ਹੇ ਦੇ ਪਿੰਡ ਲਹਿਰਾ ਧੂਰਕੋਟ ਵਿਖੇ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿੱਚ ਝਗੜਾ ਚੱਲ ਰਿਹਾ ਸੀ। ਇੱਕ ਧਿਰ ਨੇ ਸਿਟੀ ਥਾਣਾ ਪੁਲਿਸ ਤੇ ਗੰਭੀਰ ਦੋਸ਼ ਲਾਏ ਨੇ। ਉਹਨਾਂ ਕਿਹਾ ਕਿ ਔਰਤਾਂ ਨਾਲ ਬਦਸਲੂਕੀ ਕੀਤੀ ਗਈ ਅਤੇ ਅੰਮ੍ਰਿਤਧਾਰੀ ਵਿਅਕਤੀਆਂ ਦੇ ਕਕਾਰ ਲਾਏ ਗਏ। ਆਓ ਸੁਣਦੇ ਹਾਂ ਉਹਨਾਂ ਦੀ ਗੱਲਬਾਤ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਹੁਣ ਕੀ ਹੈ ਜੀ, ਅਸੀਂ ਆਪਦੇ ਹੱਕ 'ਚ ਬੈਠੇ ਸੀਗੇ ਜੀ, ਪਾਠੀ ਸਿੰਘ ਆ ਜੀ। ਤੇ ਮੈਨੂੰ ਧੱਕੇ ਮਾਰ ਕੇ ਵਿੱਚ ਗੱਡੀ ਦੇ ਵਿੱਚ ਧੱਕੇ ਦਿੱਤੇ ਜੀ, ਨਾਲ ਉਹ ਬੁੜੀ 80 ਸਾਲ ਦੀ ਜੀ।
ਅੱਛਾ ਜੀ।
ਤੇ ਉੱਥੇ ਜਾ ਕੇ ਸਾਰੇ ਕਕਾਰ ਲਾ ਲਏ ਜੀ।
ਥਾਣੇ 'ਚ ਜੀ?
ਹਾਂਜੀ, ਗੋਬਿੰਦ ਨੇ ਆਇਆ ਜੀ।
ਗੋਬਿੰਦ ਦੇ
ਗੋਬਿੰਦ ਨੇ, ਹਾਂਜੀ। 7 ਵਜੇ ਦੀ ਰੋਟੀ ਵੀ ਗਈ ਵੀ ਹੈ, ਸਾਨੂੰ ਰੋਟੀ ਨਹੀਂ ਫੜੇ, ਨੰਗੇ ਸਿਰ ਸੀਗੇ।
ਅੱਛਾ।
ਨੰਗੇ ਸਿਰ ਪਾਠੀ ਸਿੰਘ ਜਾਂ ਕੋਈ ਵੀ ਜਿਹਦਾ ਹੋ ਸਕਿਆ ਬਈ ਖਾ ਨਹੀਂ ਸਕਦਾ ਜੀ। ਤੇ ਇਹਨੇ ਧੱਕਾ ਕੀਤਾ ਸਾਡੇ ਨਾਲ ਜੀ। ਆਦੇ ਆਦੇ ਹੱਕ ਤੇ ਬੈਠੇ ਹਾਂ ਜੀ ਅਸੀਂ। ਤੇ ਹੁਣ ਉਹ ਤੋਂ ਬਾਅਦ ਅਸੀਂ ਜਿਵੇਂ ਸਾਨੂੰ ਤੇ ਉਹਨਾਂ ਨੂੰ ਭੇਜਿਆ ਜੀ ਉੱਥੇ, ਤੇ ਐਵੇਂ ਜੀ ਘਰ ਉਹਨਾਂ ਨੂੰ ਭੇਜ ਕੇ ਰਾਜੀ ਸਾਥ ਹੀ ਫਿਰ ਉਹਨਾਂ ਦੇ ਘਰ ਉਹ ਨਹੀਂ ਕਰਦੇ, ਇਨਸਾਫ ਨਹੀਂ ਕਰਦੇ ਜੀ। ਇਹ ਗੋਬਿੰਦ ਨੇ ਧੱਕਾ ਕੀਤਾ ਜੀ, 80 ਸਾਲ ਦੀ ਬੁੜੀ ਸੀ ਜਿਹਨੇ ਧੱਕੇ ਮਾਰ ਕੇ ਉੱਥੇ ਤੱਕ ਬਿਠਾਇਆ ਸਾਨੂੰ ਜੀ। ਸਾਰੇ ਕਰਾਰ ਲਹਾਰੇ ਜੀ, ਮੇਰੇ ਕਰਾਰਾਂ ਬੇਅਦਬੀ ਕਰਾਏ ਗੋਬਿੰਦ ਸਿੰਘ ਨੇ ਜੀ। ਨਾਲੇ ਮੇਰੇ ਬਟੂਏ ਦੇ ਸੀਗੇ 6500 ਰੁਪਏ, 600 ਰੁਪਏ ਜੀ, ਉਹ ਕਢਾਏ ਜੀ, ਨਾਲ ਮੋਬਾਈਲ ਲੈ ਕੇ ਜੀ। ਅਸੀਂ ਉਹ ਹਾਂਜੀ।
ਦਿੱਤੇ ਨਹੀਂ ਜੀ?
ਦਿੱਤੇ ਨਹੀਂ ਗਏ ਜੀ। ਮੈਂ ਕਰਕੇ ਖਾਂਦਾ ਜੀ, ਮੈਂ ਕਿੱਥੋਂ ਦੇ ਮਾਰੀ ਜਵਾਕਾਂ ਨੇ, ਮੈਂ ਪੀਰ ਬਾਨੀ ਮੈਂ।
ਉਸ ਤੋਂ ਬਾਅਦ
ਜਵਾਕਾਂ ਮੈਂ ਥੱਲੇ ਤੁਰਿਆ ਸਕਦਾ ਪਿਆ ਦੇ ਕਿਹੜਾ ਕਰੇ, ਮੈਂ ਕਿੱਥੋਂ ਤੇ।
ਉਸ ਤੋਂ ਬਾਅਦ ਡੀਐਸਪੀ ਸਾਹਿਬ ਨਾਲ ਕੋਈ ਜਾਂ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ?
ਅੱਜ ਜਾਣੇ ਅੱਜ।
ਅੱਜ ਜਾਣੇ ਹੋ?
ਹਾਂਜੀ। ਇਹ ਮੇਰੀ ਬੇਇੱਜ਼ਤੀ ਕੀ ਬਹੁਤ ਜ਼ਿਆਦਾ ਕਿੰਨੀ ਕੀਤੀ ਜੀ ਗੋਬਿੰਦ ਨੇ ਜੀ। ਨਾਲ ਗਾਲਾਂ ਕੇ ਦਿੱਤੀਆਂ, ਭੈਣ ਚੋਦ ਕਹਿੰਦੇ ਤੁਸੀਂ ਐਂ ਕਰਦੇ, ਕਹਿੰਦੇ ਤੇਰੇ ਤੇ ਚਿੱਟੇ ਦਾ ਕੇਸ ਪਾਉਂਗਾ ਕਹਿੰਦਾ ਜੀ ਮੈਨੂੰ ਕਹਿੰਦਾ।
ਅੱਛਾ, ਗੋਬਿੰਦ ਕਹਿੰਦਾ?
ਹਾਂਜੀ, ਗੋਬਿੰਦ ਦਾ ਕਹਿੰਦਾ ਜੀ। ਰੱਖ ਕੇ ਮੈਂ ਦਸਵੇਂ ਪਾਤਸ਼ਾਹ ਦਾ ਨਾਂ ਜੀ ਤੇ ਕਰਦਾ ਇਹ ਜਿਹੀਆਂ ਬੇਅਦਬੀਆਂ ਕਰਦਾ ਜੀ। ਗੁਰੂ ਗੋਬਿੰਦ ਸਿੰਘ ਦੇ ਨਾਮ ਬੇਅਦਬੀ ਕਰਦਾ ਜੀ। ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਨੇ ਆਪਦੇ ਹੱਕ ਤੇ ਕਿਹਾ ਸੀ ਕਿ ਹੱਕ ਤੇ, ਹੱਕ ਤੇ, ਅਸੀਂ ਹੱਕ ਤੇ ਸੱਚ ਤੇ ਬੈਠੇ ਹਾਂ ਜੀ। ਤੇ ਆ ਕੇ ਗੋਬਿੰਦ ਸਿੰਘ ਨਾਂ ਤੇ ਗੁਰੂਆਂ ਦੇ ਨਾਂ ਨੂੰ ਨਾਲ ਲਾਈ ਜਾਂਦਾ ਜੀ। 80 ਸਾਲ ਦੀ ਬੁੜੀ ਨੂੰ ਧੱਕਾ ਦੇ ਕੇ ਵਿੱਚ ਗੱਡੀ ਦੇ ਬਿਠਾਇਆ ਜੀ, ਕਹਿੰਦੇ ਚੱਲ ਚੱਲ ਪਿੱਛੇ ਮੁੜ ਕੇ ਐਸ ਨੂੰ ਧੱਕਾ ਦਿੱਤਾ, ਬੁੜੀ ਉਹ ਬੈਠੀ ਆ, ਉਹ ਦੇਖੋ ਕਹਿੰਦੇ ਲੋ ਬੈਠੀ ਆ।
ਦੇ ਰਹਿਣ ਵਾਲੀ ਹਾਂ ਤੇ ਅਸੀਂ ਆਪਦੇ ਕਬਜ਼ੇ ਤੇ ਬੈਠੇ ਸੀਗੇ, ਜਗ੍ਹਾ 'ਚ ਬੈਠੇ ਸੀ। 4 ਕੁ ਵਜੇ ਇੱਕੇਦਮ ਹੀ ਆਏ ਸਾਰੇ ਜਾਣੇ, ਸਾਨੂੰ ਚਿੰਬੜ ਹੀ ਗਏ ਆਉਣ ਸਾਰ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਹੱਥ ਨਾ ਲਗਾਓ, ਅਸੀਂ ਹੱਕ ਤੇ ਆਂ, ਅਸੀਂ ਜਾ ਵੜਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਅਸੀਂ ਨਾ ਜਾਵਾਂਗੇ। ਪਰ ਉਹ ਧੱਕੇ ਦੇਣੋਂ ਸਾਨੂੰ ਹਟੇ ਹੀ ਨਹੀਂ। ਬਹੁਤ ਧੱਕੇ ਦਿੱਤੇ, ਧੱਕੇ ਦੇ ਦੇ ਸਾਨੂੰ ਗੱਡੀ 'ਚ ਸਿੱਟਿਆ ਉਹਨਾਂ ਨੇ। ਅਸੀਂ ਬਹੁਤ ਉਹਨਾਂ ਨੂੰ ਕਿਹਾ ਵੀ ਸਾਨੂੰ ਹੱਥ ਨਾ ਲਾਓ। ਲੇਡੀਜ਼, ਦੋ ਲੇਡੀਜ਼ ਨਾਲ ਸੀ, ਲੇਡੀਜ਼ ਨੂੰ ਤਾਂ ਉਹਨਾਂ ਨੂੰ ਪਾਸੇ ਰੱਖਿਆ ਸੀ, ਕਹਿੰਦੇ ਲੇਡੀਜ਼ ਨੇ ਸਾਨੂੰ ਨਹੀਂ ਇੰਨਾ ਬੋਲੇ, ਪਰ ਜੈਂਟਸ ਸਾਨੂੰ ਬਹੁਤ ਬੋਲ ਰਹੇ ਸੀ ਵੀ ਇਹਨਾਂ ਨੂੰ ਸਿੱਟੋ ਅੰਦਰ, ਇਹਨਾਂ ਨੂੰ ਹਵਾਲਾਤ 'ਚ ਕਰੋ, ਇਹਨਾਂ ਨੂੰ ਐਂ ਕਰੋ। ਬਹੁਤ ਕੁਝ ਕਰਿਆ ਸਾਡੇ ਨਾਲ।
ਐਸਐਚਓ ਨਾਲ ਸੀਗੇ ਜਾਂ?
ਐਚਐਸ ਨਾਲ ਸੀਗਾ ਜੀ।
ਅੱਛਾ।
ਉਹਨਾਂ ਨੇ ਸਾਨੂੰ ਜਦੋਂ ਐਂ ਬੋਲੇ, ਸਾਨੂੰ ਅੰਦਰ, ਉਦੋਂ ਬਾਅਦ ਸਾਨੂੰ ਅੰਦਰ ਲੈ ਕੇ ਗਏ, ਘੰਟਾ ਸਾਨੂੰ ਫੇਰ ਬਾਹਰ ਬਿਠਾਇਆ, ਸਾਡੇ ਫੋਨ ਵਗੈਰਾ ਖੋਹ ਕੇ ਸਾਰਾ ਕੁਝ ਵੱਧ ਘੱਟ ਬੋਲੇ ਸਾਨੂੰ, ਬਹੁਤ ਬੋਲੇ। ਅਸੀਂ ਕਿਹਾ ਵੀ ਅਸੀਂ ਵੀ ਧੀਆਂ ਭੈਣਾਂ ਕਿਸੇ ਦੀਆਂ, ਵੀ ਅਕਲ ਨਾਲ ਬੋਲੋ। ਸਾਡੇ ਖਿੱਚਾ ਧੂਹੀ ਕਰੀ ਜਦੋਂ ਅਸੀਂ ਕਿਹਾ ਵੀ ਭਾਈ ਤੁਸੀਂ ਕਿਵੇਂ ਸਾਨੂੰ ਖਿੱਚਾ ਧੂਹੀ ਕਿੱਦਾਂ ਕਰ ਰਹੇ ਹੋ, ਵੀ ਅਸੀਂ ਜਦੋਂ ਆ ਹੀ ਰਹੇ ਹਾਂ, ਅਸੀਂ ਕੋਈ ਐ ਨਹੀਂ ਗੱਲ, ਅਸੀਂ ਹੱਕ ਤੇ ਆਪਦੇ ਤੇ ਮਰਾਂਗੇ, ਸਾਨੂੰ ਕੋਈ ਗੱਲ ਨਹੀਂ, ਸਾਨੂੰ ਅੰਦਰ ਆਉਣ ਦੀ ਵੀ ਕੋਈ ਗੱਲ ਨਹੀਂ, ਅਸੀਂ ਹੱਕ ਤੇ ਆਵਾਂਗੇ। ਉਦੋਂ ਬਾਅਦ ਸ਼ਾਮ ਨੂੰ ਸਾਨੂੰ ਨਾਲ ਦੀ ਨਾਲ 7, 7:30 ਵਜੇ ਨੂੰ ਹਵਾਲਾਤ 'ਚ ਕਰਿਆ ਜੀ। ਹਵਾਲਾਤ 'ਚ ਕਰਨ ਸਾਰ ਸਾਡੇ ਕੱਪੜੇ ਸਾਰੇ ਉਤਾਰੇ, ਸ਼ਾਲ, ਕੋਟੀ, ਚੱਪਲਾਂ ਪੈਰਾਂ 'ਚੋਂ, ਨੰਗੇ ਪੈਰ ਸਾਡੇ। ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਸ਼ਾਲ ਦੇ ਦਿਓ, ਕਹਿੰਦੇ ਨਹੀਂ, ਕੁਝ ਵੀ ਨਹੀਂ ਦੇਣਾ ਇਹਨਾਂ ਨੂੰ, ਇਹੋ ਜਿਹੇ ਉਹ ਕਰੋ, ਇਹਨਾਂ ਦੇ ਕੱਪੜੇ ਵੀ ਲਾਹੋ, ਇਹਨਾਂ ਦੇ ਸਲਵਾਰਾਂ, ਇਹਨਾਂ ਦਾ ਐ ਨਹੀਂ ਪਤਾ ਹੈਗਾ ਇਹ ਫਾਹਾ। ਮੈਂ ਇਹ ਗੱਲ ਕਹੀ, ਮੈਂ ਕਿਹਾ ਅਸੀਂ ਫਾਹਾ ਲੈ ਕੇ ਕਿਉਂ ਮਰੀਏ, ਅਸੀਂ ਆਪਦੇ ਹੱਕ ਤੇ ਬੈਠੇ ਹਾਂ, ਅਸੀਂ ਕਿਹੜਾ ਕੋਈ ਬਦਨਾਮੀ ਖੱਟ ਕੇ ਆਏ ਹਾਂ ਵੀ ਅਸੀਂ ਫਾਹਾ ਲਈਏ। ਕਹਿੰਦੇ ਇਹਨਾਂ ਦੀਆਂ ਸਲਵਾਰਾਂ ਚੋਂ ਨਾਲੇ ਵੀ ਕੱਢੋ, ਵੀ ਇਹਨਾਂ ਦਾ ਕੋਈ ਪਤਾ ਨਹੀਂ ਫਾਹਾ ਲੈ ਲੈਣ ਇਹ ਜਨਾਨੀਆਂ, ਕਿਉਂ ਲਈਏ ਅਸੀਂ? ਨਹੀਂ ਅਸੀਂ ਹਾਂ, HSO ਨੇ।
SHO ਨੇ ਕਿਹਾ ਜਾਂ?
ਜਦੋਂ ਆਉਂਦਾ ਸੀ ਨਾਲ ਦੀ ਨਾਲ ਪੁੱਠਾ ਸਿੱਧਾ ਬੋਲ ਕੇ ਜਾਂਦਾ ਸੀਗਾ। ਜਿਹੜੀ ਗੋਬਿੰਦ ਨੇ ਜਿਹੜੀ ਲੇਡੀਜ਼ ਸਾਡੇ ਕੋਲੇ ਬਿਠਾਈ ਸੀ, ਉਹਨੂੰ ਵੀ ਕਹਿੰਦਾ ਇਹ ਕਿਵੇਂ ਦੇਊਗੀ ਤੁਹਾਨੂੰ ਚੀਜ਼ ਇਹ, ਚਲੋ ਬਾਹਰ, ਇਹਨੂੰ ਵੀ ਬਾਹਰ ਕਰਾਂਗੇ, ਇਹਨਾਂ ਦੀ ਚੰਗੀ ਤਰ੍ਹਾਂ ਬੇਇੱਜ਼ਤੀ ਕਰੋ ਜਿੰਨੀ ਹੁੰਦੀ ਹੈ। ਸਾਨੂੰ ਤਾਂ ਉੱਪਰ ਤੋਂ ਫੋਨ ਆ ਰਹੇ ਆ। ਅਸੀਂ ਕਿਹਾ ਜੀ ਅਸੀਂ ਵੀ ਲੇਡੀਜ਼ ਆ, ਕੋਈ ਗੱਲ ਨਹੀਂ, ਵੀ ਬੈਠੇ ਆ ਅਸੀਂ, ਅਸੀਂ ਬੈਠੇ ਵੀ ਰਹੇ ਚੁੱਪ, ਸ਼ਾਂਤੀ ਵੀ ਰੱਖੀ, ਪਰ ਉਹ ਸਾਨੂੰ ਬੋਲੀ ਗਏ। ਜਦੋਂ ਆਉਣ ਉਹਦੀ ਬੋਲ ਕੇ ਜਾਣ। ਇਹਨਾਂ ਨੂੰ ਐ ਕਰਿਆ ਕਿ ਨਹੀਂ ਕਰਿਆ ਇਹਨਾਂ ਨੂੰ ਕੋਈ, ਸਾਨੂੰ ਖਾਣ ਪੀਣ ਨੂੰ ਕੋਈ ਕਿਸੇ ਵਜ੍ਹਾ ਦੀ ਚੀਜ਼ ਨਹੀਂ ਉਹਨਾਂ ਨੇ ਉਹ ਕਰੀ। ਤੰਗ ਕਰਿਆ ਜੀ ਜਿੰਨਾ ਤੰਗ ਪਰੇਸ਼ਾਨ। ਦੂਸਰੇ ਦਿਨ ਵੀ 4 ਵਜੇ ਤੱਕਰ ਸਾਨੂੰ ਤੰਗ ਕਰਿਆ ਜੀ। ਸਾਡੇ ਬੁਲਾ ਰਹੇ ਸੀ ਵੀ ਅਸੀਂ ਜ਼ਮਾਨਤ ਕਰਾ ਰਹੇ ਹਾਂ ਤੁਹਾਡੀ, ਪਰ ਉਹਨਾਂ ਨੇ ਉਹੀ 24 ਘੰਟੇ ਲਵਾ ਕੇ ਛੱਡੇ, ਕਹਿੰਦੇ ਇਹਨਾਂ ਨੂੰ ਛੱਡਣਾ ਨਹੀਂ ਓਨਾ ਚਿਰ।
ਤੁਸੀਂ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਅਸੀਂ ਇਹੀ ਕਾਰਵਾਈ ਜਿੱਦਾਂ ਸਾਡੇ ਨਾਲ ਹੋਈ ਉਦਾਂ ਹੀ ਹੋਣੀ ਚਾਹੀਦੀ ਹੈ ਸਭ ਨਾਲ। ਗੋਬਿੰਦ ਨਾਲ ਉਦਾਂ ਹੀ ਹੋਣੀ ਚਾਹੀਦੀ ਹੈ ਜੀ, ਜਿੱਦਾਂ ਅਸੀਂ ਵੀ ਕਿਸੇ ਦੀਆਂ ਧੀਆਂ ਭੈਣਾਂ, ਉਹਨਾਂ ਦੇ ਵੀ ਧੀਆਂ ਭੈਣਾਂ ਗੋਬਿੰਦ ਦੇ ਵੀ। ਉਹ ਜਿਵੇਂ ਸਾਡੀਆਂ ਉਹਨਾਂ ਨੇ ਚੁੰਨੀਆਂ ਲਹਾਈਆਂ, ਸਾਡੇ ਬੰਦਿਆਂ ਦੀਆਂ ਕਿਰਪਾਨਾਂ ਲਹਾਈਆਂ, ਸਿਰਾਂ ਤੋਂ ਪਰਨੇ ਲਹਾਏ, ਤੇ ਉਹ ਉਦਾਂ ਹੀ ਹੋਣੀ ਚਾਹੀਦੀ ਹੈ ਉਹਨਾਂ ਨਾਲ। ਗੁਰੂ ਦੇ ਸਿੱਖ ਸੀਗੇ, ਸਾਡੇ ਸਾਰਿਆਂ ਦੀਆਂ ਕਿਰਪਾਨਾਂ ਲਾਹੀਆਂ ਦੋ ਜੇਠਾਂ ਦੀਆਂ।
ਅਸੀਂ
ਆਪਦਾ ਨਾਮ ਦੱਸੋ।
ਸੁਖਦੀਪ ਕੌਰ ਜੀ, ਲਹਿਰਾ ਧੂੜਕੋਟ ਦੇ ਰਹਿਣ ਵਾਲੀ ਹਾਂ ਜੀ।
ਕੀ ਗੱਲਬਾਤ ਹੋਈ ਸੀ ਉੱਥੇ ਜੀ?
ਉੱਥੇ ਜੀ ਅਸੀਂ ਆਪਦੇ ਕਬਜ਼ੇ ਤੇ ਬੈਠੇ, ਸਾਡੀ ਇੱਕੋ ਹੀ ਗੱਲ ਹੈ ਜੀ, ਹਾਂ। ਸਾਡਾ ਇੱਕੋ ਹੀ ਪਰਿਵਾਰ ਆ ਜੀ ਸਾਡਾ, ਹਾਂ।
ਤੇ ਕਿੰਨੇ ਵਜੇ ਆਈ ਪੁਲਿਸ ਉਹਦੇ?
ਉਹ 3-4 ਵਜੇ ਆਈ ਹੈ ਜੀ, ਇੱਕੋ ਦਮ ਹੀ ਆਈ ਹੈ ਜੀ, ਹੈਂ।
ਅੱਛਾ।
ਤੇ ਆ ਕੇ ਸੋਟੀਆਂ ਨਾਲ ਸਾਨੂੰ ਕਹਿੰਦੇ ਵੀ ਭਲਾ ਮੇਰੇ ਕਮੀਜ਼ਾਂ 'ਚ ਹੱਥ ਪਾਉਂਦੇ ਸੀ। ਅਸੀਂ ਆਖਿਆ ਜੀ ਅਸੀਂ ਜ਼ਿਮੀਂਦਾਰ ਹੈਗੇ ਆ, ਹਾਂ, ਵੀ ਸਾਡੇ ਕਮੀਜ਼ਾਂ 'ਚ ਹੱਥ ਨਾ ਪਾਓ, ਸਾਡੇ ਕਿਹੜਾ ਅਸੀਂ ਗਲਤੀ ਕਰੀ ਆ ਕੋਈ, ਅਸੀਂ ਆਪਦੇ ਕਬਜ਼ੇ ਤੇ ਬੈਠੇ ਆ, ਹਾਂ।
ਉਸ ਤੋਂ ਬਾਅਦ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਹਾਂਜੀ, ਥਾਣੇ 'ਚ ਲੈ ਕੇ ਗਏ ਆ, ਹਾਂ। ਇੱਕ SHO ਸੀ, ਇੱਕ ਦੂਜਾ ਸੀ, ਹਾਂ, ਦੋ ਸੀ ਜੀ, ਹਾਂ। ਧੱਕਾਸ਼ਾਹੀਆਂ ਨਾਲ ਲੈ ਕੇ ਗਏ ਆ, ਸਾਡੇ ਗਿੱਟਿਆਂ ਤੇ ਮਾਰਿਆ, ਹਾਂ। ਗੋਡਾ ਮੇਰਾ ਦੁਖਦਾ, ਦੁਖਣ ਲਾਤਾ, ਹਾਂ।
ਉੱਥੇ ਵੀ ਗਲਤ ਬੋਲੇ ਤਾਂ?
ਹਾਂਜੀ, ਹਾਂ, ਗਲਤ ਬੋਲੇ ਜੀ ਸਾਨੂੰ, ਹਾਂ।
ਕੀ ਕਹਿੰਦਾ ਨਾਲ?
ਭੈਣ ਚੋਦੋ, ਭੈਣ ਚੋਦੋ ਕਰਦੇ ਸੀ, ਹਾਂ। ਮਾਰੋ ਕੰਜਰ ਦੀਆਂ ਲੰਡਰਾਂ ਦੇ ਇਹਨਾਂ ਦੇ, ਹਾਂ।
ਪਿੰਡ ਲਹਿਰਾ ਧੂਰਕੋਟ ਦਾ ਰਹਿਣ ਵਾਲਾ ਜੀ। ਸਾਡਾ ਹੱਕ ਆ, ਅਸੀਂ ਆਪਦੇ ਹੱਕ 'ਚ ਬੈਠੇ ਹਾਂ ਜੀ। ਤੇ ਸਾਨੂੰ ਪੁਲਿਸ ਧੱਕੇ ਨਾਲ ਲੈ ਗਈ ਹੈ। ਸਾਡੀਆਂ ਕਿਰਪਾਨਾਂ ਲਾਹੀਆਂ, ਪੱਗਾਂ ਲਾਹੀਆਂ।
ਥਾਣੇ ਦੇ ਵਿੱਚ ਹੀ?
ਹਾਂਜੀ। ਹਾਂਜੀ। ਸਾਡੇ ਨਾਲ ਪੂਰੀ ਧੂਹ ਕੁਛ ਕਰੀ ਹੈ ਜੀ। ਆਖੇ ਭੈਣ ਚੋਦੋ ਤੁਸੀਂ ਬਹਿੰਦੇ ਹੋ ਕਿ ਨਹੀਂ ਬਹਿੰਦੇ ਆ, ਗਾਲਾਂ ਕੱਢਦੇ ਆ ਜੀ।
ਅੱਛਾ। ਹਾਂਜੀ। ਕਿਹਨੇ ਕੱਢੀਆਂ ਗਾਲਾਂ ਤੁਹਾਨੂੰ?
ਗੋਬਿੰਦ ਸਿੰਘ ਨੇ ਜੀ।
ਗੋਬਿੰਦ ਨੇ ਕੱਢੀਆਂ।
ASI ਜਿਹੜਾ?
ਹਾਂਜੀ।
ਇਹਨਾਂ ਨੂੰ ਉੱਥੇ ਫਿਰ ਕੀ ਘਟਨਾ ਹੋਈ?
ਤੇ ਉੱਥੇ ਫਿਰ ਸਾਨੂੰ ਕਿਹਾ, ਅਸੀਂ ਕਿਹਾ ਜੀ ਸਾਨੂੰ ਪਰਨੇ ਤਾਂ ਦੇ ਦਿਓ ਜੀ। ਇਹ ਨਹੀਂ, ਕਹਿੰਦੇ ਤੁਹਾਨੂੰ ਕੁਝ ਨਹੀਂ ਦਿੰਦੇ ਜੀ, ਅਸੀਂ ਤੁਹਾਡੀਆਂ ਸਾਰਾ ਕੁਝ ਹੀ ਲਹਾਵਾਂਗੇ, ਨਾ ਤੁਹਾਨੂੰ ਖਾਣ ਨਾ ਪੀਣ ਕੁਝ ਨਹੀਂ ਦੇਣਾ ਅਸੀਂ।
ਗਾਤਰਾ ਸਾਹਿਬ ਵੀ ਲਾਇਆ ਤੁਹਾਡਾ?
ਹੈਂ ਜੀ?
ਗਾਤਰਾ ਵੀ ਲਾਇਆ?
ਲਹਾਇਆ ਜੀ, ਕਕਾਰ ਸਾਡਾ ਸਾਰਾ ਕੁਝ ਲਹਾਇਆ ਜੀ, ਪੱਗਾਂ ਵੀ ਲਾਹੀਆਂ ਸਾਡੇ, ਘੜੀਆਂ ਵੀ ਲਾਹੀਆਂ ਜੀ। ਕਹਿੰਦਾ ਕੜਾ ਲਾਹੋ ਜੀ, ਮੈਂ ਲਾਹ ਲਓ ਫਿਰ ਕੜਾ ਵੀ ਲਾ ਲਓ।
ਅਸੀਂ ਰੋਟੀ ਹੱਥ ਨਾਲ ਖਾਧੀ ਦੂਏ ਦਿਨ, ਰੋਟੀ ਵੀ ਖਾਧੀ।
ਰੋਟੀ ਸਾਡੀ 7:30 ਵਜੇ ਦੀ ਗਈ ਵੀ ਜੀ, ਸਾਨੂੰ 11 ਵਜੇ ਰੋਟੀ ਫੜਾਈ ਹੈ, ਅਸੀਂ ਫਿਰ ਖਾਧੀ ਨਹੀਂ।
ਅੱਛਾ ਜੀ।
ਹਾਂਜੀ, ਤੇ ਤੜਕੇ ਵੀ ਅਸੀਂ ਕਹਿੰਦੇ ਸੀਗੇ ਵੀ ਸਾਨੂੰ ਕੋਈ ਖਾਣ ਪੀਣਾ, ਅਸੀਂ ਰੋਟੀ ਉਦੋਂ ਵੀ ਨਹੀਂ ਖਾਧੀ।
ਨੰਗੇ ਸਿਰ ਕਰਕੇ ਨਹੀਂ ਖਾਧੀ।
ਅਸੀਂ ਕਿਹਾ ਸੀ ਵੀ ਸਾਨੂੰ ਬਾਹਰ ਖਵਾ ਦਿਓ ਜੀ ਰੋਟੀ, ਉੱਥੇ ਗੰਦ ਦੇ ਵਿੱਚ ਬਹਿ ਕੇ ਕਿਵੇਂ ਖਾਈਏ ਅਸੀਂ? ਉੱਥੇ ਲੈਟਰਿੰਗ ਆ, ਉੱਥੇ ਬਾਥਰੂਮ ਆ। ਆਹ ਹੋਇਆ ਜੀ ਅਸੀਂ।
ਤੁਸੀਂ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਇਹੀ ਕਾਰਵਾਈ ਕਰਾਉਣੀ ਹੈ, ਜਿਵੇਂ ਸਾਡੇ ਨਾਲ ਹੋਈ ਹੈ ਜੀ, ਉਵੇਂ ਤੋਂ ਹੋਣੀ ਚਾਹੀਦੀ ਉਹਨਾਂ ਨਾਲ।
ਸਾਡਾ ਹੱਕ ਮਿਲਣਾ ਚਾਹੀਦਾ।
ਸਾਡਾ ਹੱਕ ਸਾਨੂੰ ਦਵਾਓ ਬਸ। ਹੱਕ ਤੇ ਬੈਠੇ ਹਾਂ, ਆਪਦੇ ਘਰੇ ਬੈਠੇ ਹਾਂ।
ਕੀ ਨਾਂ ਤੁਹਾਡਾ ਜੀ?
ਅਮਰਜੀਤ ਜੀ।
ਹਾਂਜੀ, ਪਿੰਡ ਕਿਹੜਾ ਜੀ?
ਧੂਰਕੋਟ ਲਹਿਰਾ।
ਇਹ ਕੀ ਗੱਲਬਾਤ ਹੋਈ ਹੈ ਜੀ ਤੁਹਾਡੇ ਨਾਲ?
ਗੱਲਬਾਤ ਕੀ ਜੀ ਹੋਈ, ਆ ਗਈ ਪੁਲਿਸ। ਪੁਲਿਸ ਆ ਕੇ ਸਾਨੂੰ ਜੀ ਆਖਣ ਲੱਗ ਗਈ, ਦਬਕੇ ਦੇਣ ਲੱਗ ਗਈ, ਧੱਕੇ ਦੇਣ ਲੱਗ ਗਈ ਸਾਨੂੰ। ਧੱਕੇ ਦੇ ਦੇ ਕੇ ਫੜਨ ਨੂੰ ਸਾਨੂੰ ਲੇਡੀ ਪੁਲਿਸ ਫੜ ਕੇ ਲੈ ਗਈ। ਲੇਡੀ ਪੁਲਿਸ ਫੜ।
ਕਿਹੜੇ ਥਾਣੇ ਦੀ ਪੁਲਿਸ ਸੀਗੀ?
ਇੱਥੇ ਰਾਮਪੁਰੇ ਦੀ ਜੀ।
ਰਾਮਪੁਰੇ ਦੀ।
ਹਾਂਜੀ।
ਇਹ ਕਿਹੜੇ ਦਿਨ ਦੀ ਘਟਨਾ ਗੱਲ ਹੈ?
ਇਹ ਦਿਨ ਦੀ, ਕਿਹੜਾ ਦਿਨ ਸੀ ਉਹਦੇ?
ਵੀਰਵਾਰ।
ਵੀਰਵਾਰ ਜੀ।
ਵੀਰਵਾਰ।
ਹਾਂਜੀ।
ਸ਼ਾਮ ਦੀ 4 ਵਜੇ।
4 ਵਜੇ। ਹਾਂਜੀ।
ਤੁਸੀਂ ਉੱਥੇ ਕਿੱਥੇ ਬੈਠੇ ਸੀਗੇ?
ਅਸੀਂ ਖੇਤ ਬੈਠੇ ਸੀ ਆਪਦੇ ਕਬਜ਼ੇ 'ਚ।
ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਕੀ ਗੱਲਬਾਤ ਹੋਈ ਸਾਰੀ?
ਉੱਥੋਂ ਜੀ ਫਿਰ ਸਾਨੂੰ ਉੱਥੇ ਲੈ ਗਏ, ਲਿਜਾ ਕੇ ਸਾਡੇ ਨਾਂ ਨੂੰ ਲਿਖੇ ਉਹਨਾਂ ਨੇ, ਲਿਖ ਤੇ ਨਾਂ ਨੂੰ ਲਿਖ ਕੇ ਤੇ ਆਪਦਾ ਉਹ ਲੈ ਕੇ ਗਏ ਸਾਨੂੰ, ਗਾਹਾਂ ਲੈ ਗਏ। ਉੱਥੇ ਲਿਜਾ ਕੇ ਬਿਠਾਤਾ ਸਾਨੂੰ ਜੀ। ਬਿਠਾ ਕੇ ਤੇ ਸਾਡੇ ਦਬਕੀਆਂ ਧਮਕੀਆਂ ਦਿੱਤੀਆਂ ਸਾਨੂੰ, ਮਾਰਿਆ ਕੁੱਟਿਆ, ਮੇਰੇ ਗੋਡਿਆਂ ਗੁੱਡਿਆਂ ਤੇ ਲੱਤਾਂ ਲੁੱਤਾਂ ਮਾਰੀਆਂ, ਮੇਰੇ ਲੱਤਾਂ ਤੇ ਮਾਰੀਆਂ।
ਲੇਡੀ ਪੁਲਿਸ ਨੇ ਜਾਂ?
ਹਾਂਜੀ, ਨਾ, ਲੇਡੀ ਪੁਲਿਸ ਫੜ ਕੇ ਲੈ ਕੇ ਗਈ ਜੀ ਸਾਨੂੰ।
ਅੱਛਾ।
ਉਹਨਾਂ ਨੇ ਪੁਲਿਸ ਵਾਲਿਆਂ ਨੇ ਧੱਕੇ ਮਾਰੇ ਸਾਨੂੰ।
ਕਿਹੜਾ ਸੀਗਾ, ਕੋਈ ਨਾਂ ਹੈਗਾ ਯਾਦ?
ਨਾਂ ਤਾਂ ਨਹੀਂ ਜੀ ਯਾਦ, ਥਾਣੇਦਾਰ ਹੀ ਹੋਊਗਾ ਜੀ, ਹੋਰ ਕੀ ਹੋਣਾ ਸੀ। ਹਾਂ, ਉਹੀ ਧਮਕੀਆਂ ਦਿੰਦਾ ਸੀ ਸਾਨੂੰ।
ਕਿੰਨਾ ਚਿਰ ਰੱਖਿਆ ਤੁਹਾਨੂੰ ਉੱਥੇ?
ਸਾਨੂੰ ਰੱਖਿਆ ਜੀ ਇੱਕ ਰਾਤ ਤੇ ਦਿਨ ਸਾਰਾ। ਹਾਂ, ਸਾਨੂੰ ਤਾਂ ਹੱਥ ਨੇ ਛੱਡਤਾ ਸੀ ਸੱਚ। ਮੈਨੂੰ, ਹਾਂ, ਮੈਨੂੰ ਤਾਂ ਇਕੱਲੀ ਨੂੰ ਛੱਡਤਾ ਸੀ ਹੱਥ ਨੇ 8 ਕੁ ਵਜੇ।
ਹੋਰ ਕੌਣ ਸੀ ਨਾਲ ਤੁਹਾਡੇ?
ਸਾਡੇ ਨਾਲ ਆਹ ਖੜੀ ਹੈ, ਮੇਰੀ ਨੂੰਹ ਖੜੀ ਆ, ਉਹ ਖੜੀ ਹੈ। ਇੱਕ ਦੂਜੀ ਕਿੱਥੇ ਹੈ?
ਕੋਈ ਨਾ, ਬਸ ਹੁਣ ਦੱਸ ਦਿਓ।
ਹਾਂਜੀ, ਸਿੰਦਰ ਸੀਗੀ ਜੀ, ਮੇਰੀ ਨੂੰਹ ਵੱਡੀ।
ਅੱਛਾ ਜੀ।
ਹਾਂ, ਉਹ ਖੜੀ ਸੀ ਜੀ। ਤੇ ਇਹਨਾਂ ਦੇ ਲੀੜੇ ਲੂੜੇ ਰਾਤ ਨੂੰ ਲੁਹਾਏ, ਚੁੰਨੀਆਂ ਚੁੰਨੀਆਂ ਲੁਹਾਤੀਆਂ ਇਹਨਾਂ ਦੀਆਂ। ਆਖਣ ਉੱਤੇ ਨਹੀਂ ਦਿੱਤਾ ਇਹਨਾਂ ਦੇ ਕੱਪੜਾ, ਨਾ ਬੰਦਿਆਂ ਨੇ ਦਿੱਤਾ ਕੁਛ, ਪੱਗਾਂ ਲਾਹਤੀਆਂ ਸਾਰੀਆਂ ਉਹਨਾਂ ਦੀਆਂ। ਪਰਨੇ ਵੀ ਨਹੀਂ ਬੰਨ੍ਹਣ ਦਿੱਤੇ ਉਹਨਾਂ ਨੂੰ, ਸਾਰੀ ਰਾਤ ਠੰਡ 'ਚ ਮਾਰਿਆ ਜੀ ਉਹਨਾਂ ਨੇ।
ਹਵਾਲਾਤ 'ਚ ਬੰਦ ਕਰਤਾ?
ਹਾਂਜੀ, ਹਵਾਲਾਤ 'ਚ ਬੰਦ ਕਰਤਾ ਉਹਨਾਂ ਨੂੰ, ਹਾਂਜੀ।
ਉਸ ਤੋਂ ਬਾਅਦ ਫਿਰ?
ਹਾਂਜੀ ਜੀ, ਫਿਰ ਆਪਦਾ ਕਾਰਵਾਈ ਕੀਤੀ ਕੋਈ ਉਹਨਾਂ ਨੇ, ਕਾਰਵਾਈ ਕਰਕੇ ਤੇ ਹੱਥ ਨੇ ਕਰਾਇਆ ਇਹਨਾਂ ਨੂੰ, ਫਿਰ ਇਹਨਾਂ ਨੇ ਉਠਾਇਆ ਇਹਨਾਂ ਨੂੰ ਦੂਜੇ ਦਿਨ।
ਤੁਸੀਂ ਉਸ ਤੋਂ ਬਾਅਦ ਮਿਲੇ ਤੁਸੀਂ ਜਾਂ ਡੀਐਸਪੀ ਸਾਹਿਬ ਨੂੰ ਜਾਂ ਐਸਐਸਪੀ ਸਾਹਿਬ ਨੂੰ?
ਅਸੀਂ ਗਏ ਸੀ ਜੀ, ਦੂਜੇ ਦਿਨ ਆਏ ਸੀ, ਗਏ ਸੀਗੇ, ਸਾਡੀ ਕੋਈ ਗੱਲਬਾਤ ਨਹੀਂ ਸੁਣੀ ਉਹਨਾਂ ਨੇ।
ਇਹ ਥਾਣੇ 'ਚ ਗਏ ਸੀ ਜਾਂ?
ਥਾਣੇਦਾਰ ਨੂੰ, ਹਾਂਜੀ।
ਅੱਛਾ।
ਹਾਂ, ਕੋਈ ਗੱਲਬਾਤ ਨਹੀਂ ਸੁਣੀ। ਆਹ ਦੇਖੋ ਲੀੜੇ ਪਾੜ ਤੇ ਮੇਰੇ, ਆਹ ਦੇਖੋ ਜੀ।
ਲੇਡੀ ਪੁਲਿਸ ਨੇ ਖਿੱਚਿਆ ਕਦੋਂ ਸਾਨੂੰ, ਖਿੱਚ ਕੇ ਲੈ ਕੇ ਗਈ ਆ ਪਾੜ ਤੋਂ। ਹਾਂ, ਇੱਥੋਂ ਆਹ ਸੀ ਮੋਢਾ ਤੋਂ ਖਿੱਚ ਖਿੱਚ ਕੇ ਲੈ ਕੇ ਗਏ ਉਹ।
ਥਾਣੇਦਾਰ ਨੇ ਗੋਬਿੰਦ ਸਿੰਘ
ਕੀ ਨਾਂ ਜੀ ਤੁਹਾਡਾ?
ਗੋਬਿੰਦ ਥਾਣੇਦਾਰ ਉਹ।
ਮਹਿੰਦਰ ਸਿੰਘ ਹੈ ਜੀ।
ਹਾਂ, ਪਿੰਡ ਕਿਹੜਾ ਜੀ?
ਪਿੰਡ ਲਹਿਰਾ ਧੂਰਕੋਟ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ?
ਗੱਲਬਾਤ ਅਸੀਂ ਇੱਥੇ ਬੈਠੇ ਸੀਗੇ ਜੀ ਆਪਦੀ ਜ਼ਮੀਨ 'ਚ ਤੇ ਆ ਕੇ ਪੁਲਿਸ ਦੇ 15-20 ਬੰਦੇ ਤੇ ਸਾਨੂੰ ਮੱਲੋ ਮੱਲੀ ਚੱਕ ਕੇ ਲੈ ਗਏ। ਬੁੜੀਆਂ ਨੂੰ ਬੰਦਾ ਚੰਗਾ ਬੋਲਿਆ।
ਅੱਛਾ।
ਹਾਂਜੀ।
ਉਸ ਤੋਂ ਬਾਅਦ ਥਾਣੇ 'ਚ ਫਿਰ ਕੀ ਹੋਇਆ ਤੁਹਾਡੇ ਨਾਲ?
ਥਾਣੇ 'ਚ ਸਾਨੂੰ ਜਾ ਕੇ ਉੱਥੇ ਸਾਡੇ ਸਾਰੇ ਲੀੜੇ ਕੱਪੜੇ ਲਾਹ ਲਏ ਜੀ।
ਅੱਛਾ ਜੀ।
ਲਾਹ ਕੇ ਪੱਗਾਂ ਲਾਹ ਲਈਆਂ, ਸਾਰਾ ਕੁਝ ਲਾਹਤਾ, ਲਾਹ ਕੇ ਤੇ ਸਾਨੂੰ ਅੰਦਰ ਠੋਕ। ਰੋਟੀ ਗਈ ਸਾਡੀ 7 ਵਜੇ ਤੇ ਸਾਨੂੰ ਜਾ ਕੇ ਜੀ 11 ਵਜੇ ਫੜਾਉਂਦੇ ਆ ਤੇ ਅਸੀਂ ਖਾਧੀ ਨਹੀਂ।
ਅੱਛਾ। ਹੁਣ ਤੁਸੀਂ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਕਾਰਵਾਈ ਹੁਣ ਦੇਖ ਲੈ ਜੀ, ਇਹਨਾਂ ਮੁੰਡਿਆਂ ਦਾ ਕੰਮ ਹੈ ਜੋ ਮਰਜ਼ੀ।
ਹਾਂਜੀ, ਕੀ ਗੱਲਬਾਤ ਹੋਈ?
ਗੱਲਬਾਤ ਤਾਂ ਇਹ ਹੈ ਜੀ, ਇੱਥੋਂ ਅਸੀਂ ਸੀ ਘਰੇ ਉੱਥੇ ਖੇਤ ਤੇ ਉੱਥੋਂ ਸਾਨੂੰ ਉਹਨਾਂ ਨੇ ਫੜ ਲਿਆ। ਫੜ ਕੇ ਤੇ ਕੁੱਟਿਆ ਮਾਰਿਆ ਸਾਨੂੰ ਤੇ ਘਰਦਿਆਂ ਮੇਰੇ ਨਾਲ ਇਹ ਉੱਥੇ ਜਾਂਦੇ ਹੁੰਦੇ ਸੀ, ਮੈਂ ਵੀ ਜਾਂਦਾ ਸੀਗਾ। ਤੇ ਕੁੱਟ ਕਬਾੜ ਕਰਨ ਤੋਂ ਬਾਅਦ ਤੇ ਸਾਨੂੰ ਬਹੁਤ ਬਦਸਲੂਕੀ ਨਾਲ ਬੋਲਿਆ ਤੇ ਧੱਕੇ ਮਾਰੇ ਸਾਨੂੰ ਸਾਰਿਆਂ ਨੂੰ।
ਜਿਹੜੀ ਅਕਿਊਜ਼ਡ ਪਾਰਟੀ ਹੈ ਜੀ, ਤੇ ਇਹ ਚੀਜ਼ ਨੂੰ ਅਸੀਂ ਵੈਰੀਫਾਈ ਕਰ ਲਾਂਗੇ, ਮੈਂ ਐਸਐਚਓ ਸਾਹਿਬ ਤੋਂ ਵੈਰੀਫਾਈ ਕਰਵਾ ਲਾਂਗਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ। ਬਟ ਇਸ ਜ਼ਮੀਨੀ ਵਿਵਾਦ ਦਾ ਇਹ ਹੈ ਕਿ ਉੱਥੇ ਉਹਨਾਂ ਦੇ ਆਪਦੇ ਭਰਾ ਹੀ ਜ਼ਮੀਨ ਦੇ ਉੱਤੇ ਪਿਛਲੇ 20-25 ਸਾਲ ਤੋਂ ਜ਼ਮੀਨ ਵਾਹ ਰਹੇ ਨੇ, ਜਿੰਨਾ ਮੇਰੇ ਮਸਲਾ ਧਿਆਨ ਚ ਆਇਆ ਸੀਗਾ। ਤੇ ਉਹ ਜ਼ਮੀਨ ਵਾਹ ਰਹੇ ਸੀਗੇ, ਤਾਂ ਇਸ ਵਾਰੀ ਉਹ ਕਹਿੰਦੇ ਵੀ ਸਾਡੀ ਕੋਈ ਜ਼ਮੀਨ ਨਿਕਲਦੀ ਹੈ ਜਾਂ ਕਰਦੀ ਹੈ, ਉਹਦੇ ਸੰਬੰਧੀ ਸਿਵਲ ਮਹਿਕਮੇ ਤੋਂ ਜਾਂ ਤਾਂ ਕੋਈ ਕਬਜ਼ਾ ਵਾਰੰਟ ਲੈ ਕੇ ਕੋਈ ਕਿਸੇ ਦੀ ਜ਼ਮੀਨ 'ਚ ਦਾਖਲ ਹੁੰਦਾ ਹੈ। ਉਹਦੇ ਵਿੱਚ ਜਿਹੜੇ ਹੈਗੇ ਨੇ ਉਹ ਦਾਖਲ ਹੋ ਕੇ ਉਹਤੇ ਕਬਜ਼ਾ ਕਰਨ ਦੀ ਕੋਸ਼ਿਸ਼ ਉੱਥੇ ਜ਼ਮੀਨ ਦੇ ਵਿੱਚ ਬੈਠੇ ਸੀਗੇ। ਤਾਂ ਉੱਥੋਂ ਜਿਹੜਾ ਹੈਗਾ ਸਾਡੇ ਕੋਲ ਕੰਪਲੇਂਟ ਆਈ ਸੀਗੀ ਕਿ ਇਸ ਸੰਬੰਧੀ ਵੀ ਜ਼ਮੀਨ ਦੇ ਉੱਤੇ ਧੱਕੇ ਨਾਲ ਕਬਜ਼ਾ ਕਰਕੇ ਬੈਠੇ ਨੇ ਤੇ ਅਸੀਂ ਆਪਣੀ ਜ਼ਮੀਨ ਵਾਹ ਨਹੀਂ ਪਾ ਰਹੇ। ਤੁਹਾਨੂੰ ਪਤਾ ਵੀ ਹੁਣ ਵਾਢੀ ਹੋ ਕੇ ਹਟੀ ਹੈ, ਹੁਣ ਅਗਲਾ ਜਿਹੜਾ ਸੀਜ਼ਨ ਹੈ, ਹੁਣ ਕਣਕ ਲੱਗ ਰਹੀ ਹੈ। ਤਾਂ ਉਸ ਸੰਬੰਧੀ ਜਿਹੜੀ ਹੈਗੀ ਹੈ ਉਹਨਾਂ ਨੂੰ ਉੱਥੋਂ ਰਿਮੂਵ ਕੀਤਾ ਗਿਆ। ਤਾਂ ਜਿਹੜੇ ਸਾਡੇ ਕੰਸਰਨਡ ਥਾਣੇਦਾਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨੇ ਮੌਕੇ ਦੇ ਉੱਤੇ ਜਾ ਕੇ ਉਹਨਾਂ ਨੂੰ ਉੱਥੋਂ ਸਪੌਟ ਤੋਂ ਰਿਮੂਵ ਕਰਾ ਕੇ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਪ੍ਰੀਵੈਂਟਿਵ ਐਕਸ਼ਨ ਲਿੱਤਾ, ਤਾਂ ਕਿ ਉੱਥੇ ਕੋਈ ਮਾੜੀ ਘਟਨਾ ਨਾ ਵਾਪਰ ਜੇ ਤੇ ਆਪਸ ਦੇ ਵਿੱਚ ਭਰਾ ਭਰਾ ਦਾ ਹੀ ਨਾ ਕਿਤੇ ਕੋਈ ਜਿਹੜਾ ਹੈਗਾ ਨੁਕਸਾਨ ਕਰ ਦੇ। ਉਸ ਸੰਬੰਧੀ ਕਾਰਵਾਈ ਹੋਈ ਹੈ।
ਕਿੰਨੇ?